ਗੋਲੀ ਕੋਲੋਂ ਰਾਣੀ ਰਸ ਕੁੰਬਲਾਂ ਦਾ ਸੁਨੇਹਾ ਸੁਣ ਕੇ ਚਾਚਾ ਕੇਸ਼ੋ ਰਾਏ ਕੀ ਕਹਿੰਦਾ, ਆਓ ਸੁਣੀਏ। ਕੇਸ਼ੋ ਰਾਏ ਨੇ ਸੁਣੀ ਜਾਂ ਬਾਤ ਇੰਨੀ, ਕਹਿੰਦਾ ਗੋਲੀ ਨੂੰ ਫੇਰ ਹੈ ਬੋਲ ਕੇ ਜੀ। ਇਸ ਬਾਤ ਦੀ ਖੁਸ਼ੀ ਹਜ਼ਾਰ ਮੈਨੂੰ, ਜਿਹੜੀ ਦੱਸੀ ਤੈਂ ਗੋਲੀਏ ਖੋਲ੍ਹ ਕੇ ਜੀ। ਨੇਕ ਬਾਤ ਦਾ ਗੋਲੀਏ ਪੁੱਛਣਾ ਕੀ, ਬੰਦ ਕਰੋ ਇਹ ਬੋਲ ਜੋ ਢੋਲਕੇ ਜੀ। ਜਾਨੀ ਚੋਰ ਨੂੰ ਸੱਦਿਆ ਪਾਸ ਚਾਚੇ, ਬਾਤ ਕੁੱਲ ਹੀ ਦੱਸਦਾ ਖੋਲ੍ਹ ਕੇ ਜੀ। ਰਾਣੀ ਚੱਲੀ ਰਸ ਕੁੰਬਲਾਂ ਟੋਲਣੇ ਨੂੰ, ਰਾਣੀ ਲਿਆਊਗੀ ਲਾਲ ਅਮੋਲ ਕੇ ਜੀ। ਜਾਦੂਗਰਾਂ ਦੇ ਨਾਲ ਨਾ ਜ਼ੋਰ ਬੱਚਾ, ਹੱਥੀਂ ਪੀ ਲਈਏ ਜ਼ਹਿਰ ਕਿਉਂ ਘੋਲ ਕੇ ਜੀ। ਜਾਦੂ ਮਾਰ ਕੇ ਫੌਜ ਦਾ ਨਾਸ ਕਰ ਦੂ, ਖੁਸ਼ੀ ਹੋਰ ਮਨਾਵਦੇ ਕੋਲ ਕੇ ਜੀ। ਹੋ ਕਰੋ ਜੰਗ ਨੂੰ ਬੰਦ ਕਿਸ਼ੋਰ ਚੰਦਾ, ਕਰੋ ਜੰਗ ਨੂੰ ਬੰਦ ਕਿਸ਼ੋਰ ਚੰਦਾ, ਰਾਣੀ ਲਿਆਊ ਰਸ ਕੁੰਬਲਾਂ ਟੋਲ ਕੇ ਜੀ। ਜਾਨੀ ਚੋਰ ਤੇ ਗੋਲੀ ਨੂੰ ਭੇਜ ਦਿੱਤਾ, ਕੇਸ਼ੋ ਰਾਏ ਨੇ ਗੱਲ ਸਮਝਾ ਕੇ ਤੇ। ਜਾਨੀ ਪਾਸ ਜਾਂ ਗਿਆ ਰਸ ਕੁੰਬਲਾਂ ਦੇ, ਕੋਲੇ ਬਹਿ ਗਿਆ ਨੀਵੀਂ ਨੂੰ ਪਾ ਕੇ ਤੇ। ਕਹਿੰਦਾ ਦੱਸ ਕੀ ਤੇਰੀ ਸਲਾਹ ਰਾਣੀ, ਕਿਵੇਂ ਟੋਲੀਏ ਰਾਜੇ ਨੂੰ ਜਾ ਕੇ ਤੇ। ਸਰੇ ਕੰਮ ਨਾ ਰਾਣੀਏ ਬੈਠਿਆਂ ਤੋਂ, ਲਿਆਓ ਰਾਜੇ ਨੂੰ ਜਾਦੂ ਚਲਾਏ ਕੇ ਤੇ। ਹੋ ਗਜਬ ਗੁਜਰੀ ਮਾਰਿਆ ਪੁੱਜ ਕੇ ਤੇ, ਗਜਬ ਗੁਜਰੀ ਮਾਰਿਆ ਪੁੱਜ ਕੇ ਤੇ, ਦੁਖੀ ਜਾਨ ਹੋਈ ਸਾਡੀ ਆਏ ਕੇ ਤੇ। ਨਹੀਂ ਦੇਰ ਦਾ ਰਾਣੀਏ ਕੰਮ ਕੋਈ, ਨਹੀਂ ਦੇਰ ਦਾ ਰਾਣੀਏ ਕੰਮ ਕੋਈ, ਰਾਜਾ ਰੱਖਿਆ ਹੋਊ ਫਸਾਏ ਕੇ ਤੇ। ਰਾਜਾ ਭਟਕਦਾ ਹੋਊ ਜਾਂ ਪਿੰਜਰੇ ਮੇਂ, ਲਿਆਵੋ ਉਸ ਨੂੰ ਤੁਰਤ ਛੁਡਾਏ ਕੇ ਤੇ। ਫੂਕ ਦਿਓ ਮਕਾਨ ਉਸ ਗੁਜਰੀ ਦਾ, ਅੱਗ ਫੂਸ ਦੇ ਵਾਂਗ ਲਗਾਏ ਕੇ ਤੇ। ਲਿਆਓ ਨਾਰ ਬਦਕਾਰ ਨੂੰ ਫੜ ਇੱਥੇ, ਅੱਖੀਂ ਸਾਹਮਣੇ ਮਾਰੂੰ ਪਟਕਾਏ ਕੇ ਤੇ। ਸਾਨੂੰ ਭੁੰਨ ਕੇ ਬਿਰਹੋਂ ਮਨੂਰ ਕੀਤਾ, ਇਹਨੂੰ ਆਖੀਏ ਹਾਲ ਸੁਣਾਏ ਕੇ ਤੇ। ਸਾਡੀ ਮਾਰੀ ਬਿਮਾਰੀ ਨੇ ਹੋਸ਼ ਐਸੀ, ਜਾਨੀ ਕਹੇ ਸੌਗੰਧ ਨੂੰ ਖਾਏ ਕੇ ਤੇ। ਲਾਈਂ ਜ਼ੋਰ ਜੇ ਰਾਣੀਏ ਲੱਗਦਾ ਹੈ, ਵਿੱਚ ਗੜ੍ਹ ਈਰਾਨ ਦੇ ਧਾਏ ਕੇ ਤੇ। ਸ਼ੱਕ ਨਾਲ ਨਸੀਬ ਦੇ ਪੂਰ ਹੋਵੇ, ਦੁੱਖਾਂ ਵਿੱਚ ਬੈਠੇ ਦੁੱਖ ਛਾਏ ਕੇ ਤੇ। ਭਾਵੀ ਨਾਲ ਨਾ ਕਿਸੇ ਦੀ ਪੇਸ਼ ਜਾਂਦੀ, ਕਹਿੰਦੇ ਵੇਦ ਚਾਰੇ ਫਰਮਾਏ ਕੇ ਤੇ। ਬਾਝ ਹਿੰਮਤੋਂ ਮੂਲ ਨਾ ਹੱਥ ਆਵੇ, ਬਾਝ ਹਿੰਮਤੋਂ ਮੂਲ ਨਾ ਹੱਥ ਆਵੇ, ਭਾਵੀ ਬੈਠ ਗਈ ਲੱਤ ਅੜਾਏ ਕੇ ਤੇ। ਪੈਰ ਪੈਰ ਤੇ ਚੰਦਰੀ ਦੁੱਖ ਦੇਵੇ, ਤੋੜੇ ਡੋਰ ਪਤੰਗ ਚੜਾਏ ਕੇ ਤੇ। ਹੋਈ ਮਿੱਤ ਨਾ ਕਿਸੇ ਦੀ ਜੱਗ ਉੱਤੇ, ਮਾਰੇ ਪੀਰ ਫਕੀਰ ਰਲਾਏ ਕੇ ਤੇ। ਦੁੱਖ ਦੇਵੰਦੀ ਰਾਜਿਆਂ ਰਾਣਿਆਂ ਨੂੰ, ਚੁੱਕ ਘੜੀ ਦੇ ਵਿੱਚ ਘੁਕਾਏ ਕੇ ਤੇ। ਯੂਸਫ ਜਿਹਾਂ ਨੂੰ ਹੋਇਆ ਗੁਮਾਨ ਭਾਰਾ, ਭਾਵੀ ਹਟੀ ਏ ਅੰਤ ਵਿਕਾਏ ਕੇ ਤੇ। ਸੁਲੇਮਾਨ ਤਮਾਮ ਜਹਾਨ ਜਾਣੇ, ਗਈ ਭੱਠੀ ਨੂੰ ਉਸੇ ਝੁਕਾਏ ਕੇ ਤੇ। ਚੰਦਰਹਾਸ ਦਾ ਤੈਨੂੰ ਜੇ ਹਾਲ ਦੱਸਾਂ, ਤਖ਼ਤੋਂ ਮਾਰਿਆ ਤੁਰਤ ਉਠਾਏ ਕੇ ਤੇ। ਹੋਣੀ ਹੋਏ ਸੋ ਹੋਏ ਕਿਸ਼ੋਰ ਚੰਦਾ, ਜਾਈਂ ਰਾਣੀਏ ਰੱਬ ਧਿਆਏ ਕੇ ਤੇ। ਹੋ ਦੁਖੀ ਜਾਨ ਜਾਨੀ ਹੁਣੇ ਹਾਂ ਮੈਂ ਜਾਨੀ, ਬਾਝ ਨਾ ਜਾਨੀਆਂ ਜਾਨ ਹੈ ਜੋ। ਜਾਨ ਜਾਨੀ ਤੇ ਜਾਨ ਕੁਰਬਾਨ ਜਾਨੀ, ਜਾਨੀ ਜਾਨੀ ਨੂੰ ਲਿਆਉਣਾ ਆਸਾਨ ਹੈ ਜੋ। ਪਿੱਛੇ ਜਾਨੀ ਦੇ ਜਾਨ ਹਲਾਕ ਹੋਣੀ, ਜਾਨੀ ਜਾਨ ਜ਼ਬਾਨ ਨਿਸ਼ਾਨ ਹੈ ਜੀ। ਮੇਰੀ ਜਾਨ ਸੁਲਤਾਨ ਦੀ ਜਾਨ ਜਾਨੀ, ਜਾਨੀ ਝੂਠ ਨਾ ਜਾਣ ਬਿਆਨ ਹੈ ਜੋ। ਰਾਵਣ ਸੰਗ ਈਰਾਨ ਗੜ੍ਹ ਵੱਲ ਜਾਣਾ, ਲਵਾਂ ਗੁਜਰੀ ਦੇਖ ਸ਼ੈਤਾਨ ਹੈ ਜੀ। ਸੰਗ ਮੰਤਰਾਂ ਦੇ ਬੀਜ ਨਾਸ ਕਰਨਾ, ਦਿਉ ਫੂਕ ਮੈਂ ਉਹਦਾ ਮਕਾਨ ਹੈ ਜੀ। ਕਰੋ ਫਿਕਰ ਨਾ ਤੁਸੀਂ ਆਰਾਮ ਕੀਜੋ, ਮੈਨੂੰ ਘੜੀ ਵੀ ਸਾਲ ਸਮਾਨ ਹੈ ਜੀ। ਰਾਵਣ ਸੰਗ ਲੈ ਉੱਠ ਕਿਸ਼ੋਰ ਚੰਦਾ, ਅੱਗੇ ਕਰੂੰ ਚੰਗੀ ਭਗਵਾਨ ਹੈ ਜੀ। ਰਾਣੀ ਰਾਵਣ ਰਸ ਕੁੰਬਲਾਂ ਤਿਆਰ ਹੋਈਆਂ, ਰੂਪ ਜੋਗੀਆਂ ਦਾ ਲਿਆ ਧਾਰ ਯਾਰੋ। ਜਾਨੀ ਚੋਰ ਨੂੰ ਜੋਗੀ ਬਣਾਏ ਕੇ ਤੇ, ਦੋਨੋਂ ਹੈ ਜੋਗੀਏ ਆਪ ਹੁਸ਼ਿਆਰ ਯਾਰੋ। ਬੀਨਾਂ ਹੱਥਾਂ ਦੇ ਵਿੱਚ ਉਠਾਏ ਕੇ ਤੇ, ਲਈਆਂ ਝੋਲੀਆਂ ਗਲਾਂ ਮੈਂ ਡਾਰ ਯਾਰੋ। ਚੱਲੋ ਚੱਲ ਈਰਾਨ ਗੜ੍ਹ ਵਿੱਚ ਆਏ, ਸਭੀ ਦੇਖਦੇ ਮਰਦ ਤੇ ਨਾਰ ਯਾਰੋ। ਦੇਖ ਰੂਪ ਨੂੰ ਨਾਰੀਆਂ ਸਾਰੀਆਂ ਨੇ, ਦਿੱਤੇ ਘਰਾਂ ਦੇ ਕੰਮ ਵਸਾਰ ਯਾਰੋ। ਮੌਜ ਨਾਲ ਬਜਾਵਦੇ ਬੀਨ ਤਿੰਨੇ, ਹੱਟ ਹੱਟ ਤੇ ਵਿੱਚ ਬਾਜ਼ਾਰ ਯਾਰੋ। ਗਾਉਣ ਰਾਗ ਮਲ੍ਹਾਰ ਕੰਧਾਰ ਤਾਈਂ, ਵਿੱਚ ਭੈਰਵੀ ਦੇਣ ਉਤਾਰ ਯਾਰੋ। ਸੁਣ ਸੋਹਣੀਆਂ ਮੋਹਣੀਆਂ ਸੂਰਤਾਂ ਦੀ, ਉੱਠ ਬਾਣੀਏ ਕਰਨ ਦੀਦਾਰ ਯਾਰੋ। ਸੌਦੇ ਡੁੱਲ ਗਏ ਡੁੱਲ ਗਏ ਬਾਣੀਆਂ ਦੇ, ਪੱਗਾਂ ਖੁੱਲ੍ਹੀਆਂ ਦੇਖਦੇ ਸਾਰ ਯਾਰੋ। ਭੱਜ ਭੱਜ ਕੇ ਰਾਜੇ ਨੂੰ ਪਾਉਣ ਸਭੇ ਲੱਗੇ ਫਿਰਨ ਪਿੱਛੇ ਸ਼ਾਹੂਕਾਰ ਯਾਰੋ। ਰਹੀ ਹੋਸ਼ ਨਾ ਹੱਟੀਆਂ ਸਾਂਭਣੇ ਦੀ, ਭੁੱਲ ਗਿਆ ਹੈ ਕੰਮ ਤੇ ਕਾਰ ਯਾਰੋ। ਹੋ ਕੋਈ ਆਖਦਾ ਨਾਲ ਫਕੀਰ ਹੋਵਾਂ, ਕੋਈ ਆਖਦਾ ਨਾਲ ਫਕੀਰ ਹੋਵਾਂ, ਹੁਣੇ ਛੱਡ ਦੇਵਾਂ ਘਰ ਬਾਰ ਯਾਰੋ। ਕੋਈ ਆਖਦਾ ਸੰਗ ਲੈ ਜਾਵਣਾ ਕੀ, ਝੂਠਾ ਦਿਸੇ ਤਮਾਮ ਸੰਸਾਰ ਯਾਰੋ। ਇਹਨਾਂ ਸੰਗ ਹੀ ਝੋਲੀਆਂ ਚੱਕ ਲਈਏ, ਮੌਜ ਲੁੱਟ ਲਈਏ ਦਿਨ ਚਾਰ ਯਾਰੋ। ਜੋਗੀ ਨਹੀਂ ਇਹ ਰੂਪ ਪਰਮਾਤਮਾ ਦਾ, ਲਿਆ ਤਾਰਨੇ ਲਈ ਅਵਤਾਰ ਯਾਰੋ। ਕੋਈ ਕਹੇ ਜੇ ਰਾਜਕੁਮਾਰੀਆਂ ਨੂੰ, ਛਲੀ ਫਿਰੇ ਇਹ ਰਾਜਕੁਮਾਰ ਯਾਰੋ। ਕੋਈ ਕਹੇ ਬਨਾਰਸੀ ਠੱਗ ਤਿੰਨੋਂ, ਕੋਈ ਜਾਣ ਕੇ ਮਾਰ ਕੇ ਮਾਰ ਯਾਰੋ। ਕੋਈ ਕਹੇ ਬਨਾਰਸੀ ਠੱਗ ਤਿੰਨੋਂ, ਕੋਈ ਜਾਣਗੇ ਮਾਰ ਕੇ ਮਾਰ ਯਾਰੋ। ਚੰਦਰ ਸੈਨ ਰਾਜੇ ਤਾਈਂ ਜਾਇ ਕੇ ਤੇ, ਕਿਨੇ ਦਿੱਤੀ ਹੈ ਜਾਇ ਕੇ ਸਾਰ ਯਾਰੋ। ਮਹਾਰਾਜ ਨੇ ਸੁਣੀ ਜਾਂ ਬਾਤ ਏਨੀ, ਭੇਜ ਦਈਏ ਸਿਪਾਹੀ ਸਰਕਾਰ ਯਾਰੋ। ਕਿਹਾ ਜੋਗੀਆਂ ਤਿਹਾਂ ਨੂੰ ਲਿਆ ਛੇਤੀ, ਕਰੋ ਦੇਰ ਨਾ ਵਿੱਚ ਦਰਬਾਰ ਯਾਰੋ। ਲਵਾਂ ਦੇਖ ਦੀਦਾਰ ਮੈਂ ਜੋਗੀਆਂ ਦਾ, ਮੂੰਹੋਂ ਕਹੇ ਕਿਸ਼ੋਰ ਪੁਕਾਰ ਯਾਰੋ।